ਲਓ ਜੀ, ਆ ਗਏ ਬਈ ਅੱਜ ਫੇਰ ਆ ਦੁੱਧ ਪਾੜਤਾ।
ਦੁੱਧ ਪਾੜਤਾ ਓਏ, ਭੁੱਖੇ ਹੈਗੇ ਆ ਵਿਚਾਰੇ।
ਪਾੜਤਾ।
ਚੱਲ ਇਹ ਚ ਪਾ ਦੇ ਪਹਿਲਾਂ।
ਇੰਨੀ ਭੁੱਖ ਲੱਗੀ ਹੈ, ਪਾਉਣਾ ਪਾਉਣਾ।
ਫੀਡ ਪਾ ਕੇ ਨਾ ਪਹਿਲਾਂ ਦੁੱਧ ਪਾ ਦੇ ਗਾਏ।
ਬਾਈ ਅਪੀਲ ਆ ਸਾਡੀ ਵੀ ਫੀਡ ਦਾ ਸਾਡਾ ਇੰਤਜ਼ਾਮ ਕਰ ਦਿਓ, ਫੀਡ ਸਾਡੀ ਹੋ ਰਹੀ ਹੈ ਖਤਮ।
ਫੀਡ ਜਮਾਂ ਹੀ ਗਈ ਆਪਣੇ ਕੋਲ, ਆਹੀ ਮਤਲਬ ਰਹਿ ਗਈ ਜਿਹੜੀ ਸੀਗੀ ਬੱਚੇ ਕੋਲ।
ਹਾਂ, ਨਹੀਂ ਹੈਗੀ ਐ ਤਾਂ ਪਈ ਆ, ਪਰ ਖਤਮ ਹੋ ਰਹੀ ਹੈ।
ਹੈਗੀ ਆ ਦੁਕਾਨ ਤੇ ਤਾਂ ਆਹੀ ਰਹਿ ਗਈ ਸੀ ਆਪਣੇ ਕੋਲ।
ਦੁਕਾਨ ਤੇ ਆਹੀ ਰਹਿ ਗਈ ਸੀ, ਰਵਿੰਦਰ ਵਾਲੀ ਦੁਕਾਨ ਤੇ ਵੀ ਖਤਮ ਹੋ ਗਈ। ਤੇ ਬਾਈ ਫੀਡ ਦਾ ਸਾਡਾ ਇੰਤਜ਼ਾਮ ਜ਼ਰੂਰ ਕਰਕੇ ਦਿਓ। ਤੇ ਇੱਕ ਬਾਈ ਹਰ ਵੀਡੀਓ 'ਚ ਅਸੀਂ ਕਹਿੰਦੇ ਆ ਵੀ ਸਾਡਾ YouTube ਤੇ ਪੇਜ ਚੈਨਲ ਬਣਿਆ ਇੱਕ ਆਸ ਦੀ ਕਿਰਨ, ਤੇ ਸਾਰੇ ਜਣੇ YouTube ਤੇ ਸਬਸਕ੍ਰਾਈਬ ਕਰ ਲਓ। ਆ ਕੇ ਦੱਸਣਾ ਬਾਈ ਜੀ ਕੌਣ ਕੌਣ ਕਰਕੇ ਆਇਆ।
ਉਹ ਥੈਲੀ ਪਾੜ ਲਵਾਂ।
ਤਾਂ ਅਸੀਂ ਹਰ ਵੀਡੀਓ 'ਚ ਅਪੀਲ ਕਰਦੇ ਹਾਂ ਤੁਹਾਨੂੰ ਹਨਾ ਵੀ ਸਾਡਾ YouTube ਤੇ ਚੈਨਲ ਸਬਸਕ੍ਰਾਈਬ ਕਰ ਲਓ ਜੀ। ਤਾਂ ਬੇਜ਼ਬਾਨਾਂ ਦੀ ਸੇਵਾ ਕਰਿਆ ਕਰੋ, ਇਹਨਾਂ ਦੀ ਮਦਦ ਕਰਿਆ ਕਰੋ, ਹੈਲਪ ਕਰਿਆ ਕਰੋ ਇਹਨਾਂ ਦੀ, ਜਿੰਨੇ ਜੋਗੇ ਹੈਗੇ ਆ ਸਾਰੇ ਕਰੀਏ ਰਲ ਮਿਲ ਕੇ। ਆ ਦੇਖੋ ਹੁਣ ਆ ਬੱਚੇ ਆ, ਠੀਕ ਆ, ਇਹਨਾਂ ਦੀ ਮਾਂ ਵਿਚਾਰਿਆਂ ਦੀ ਹੈ ਨਹੀਂ ਗੀ, ਤੇ ਜੇ ਕੋਈ ਨਾ ਕੇਅਰ ਕਰਦਾ, ਆਪਾਂ ਇਹ ਨਹੀਂ ਕਹਿੰਦੇ ਵੀ ਚਲੋ ਅਸੀਂ ਬਚਾਇਆ ਹਨਾ, ਇਹ ਤਾਂ ਚਲੋ ਤੁਹਾਡੀ ਭੇਜੀ ਹੋਈ ਫੀਡ ਆ ਤੇ ਅਸੀਂ ਪਾ ਜਾਂਦੇ ਆ ਕੇ, ਤੇ ਨਹੀਂ ਸਾਡੇ ਤੋਂ ਵੀ ਕਿੱਥੇ ਕੇਅਰ ਹੋਣੀ ਸੀ ਇਹਨਾਂ ਦੀ ਵਿਚਾਰਿਆਂ ਦੀ ਇੰਨੀ, ਤੇ ਚਲੋ ਬਚ ਗਏ ਹਨਾ। ਤੇ ਜੇ ਇਦੋਂ ਪਹਿਲਾਂ ਬਾਈ ਉਹ ਮਰ ਗਏ ਉਹ ਹਨਾ। ਤੇ ਬਸ ਆਹੀ ਆ ਵੀ ਫੀਡ ਭੇਜ ਦਿਆ ਕਰੋ ਤੇ ਬੇਜ਼ਬਾਨਾਂ ਦੀ ਸੇਵਾ ਕਰਿਆ ਕਰੋ, ਮਦਦ ਕਰਿਆ ਕਰੋ। ਬਾਕੀ ਬਾਈ ਤੂੰ ਕੀ ਕਹਿਣਾ ਚਾਹੁੰਦਾ?
ਫੀਡ ਆਪਾਂ ਨੂੰ ਯਾਰ ਜ਼ਰੂਰੀ ਹੈ, ਕਿਉਂਕਿ ਮੇਨ ਸੀ ਆਪਣੇ ਕੋਲੇ ਫੀਡ ਆਹੀ ਰਹਿ ਗਈ ਹਨਾ।
ਆਹੀ ਰਹਿ ਗਈ। ਹਾਂ
ਠੀਕ ਹੈ, ਚੱਲ ਹੋਰ ਆਪਾਂ ਵੀ ਪਾਲਾਂਗੇ ਵੱਧ ਤੋਂ ਘਰੋਂ ਆਪਣੀ ਰੋਟੀਆਂ ਹੋਣਗੀਆਂ ਸੁੱਕੀਆਂ, ਉਹ ਜਾ ਕੇ ਲਿਆਇਆ ਕਰਾਂਗੇ ਭਰਾਵਾ।
ਪਰ ਇੰਨਾ ਢਿੱਡ ਨਹੀਂ ਨਾ ਭਰ ਸਕਦੇ ਆਪਾਂ ਹਨਾ, ਹੁਣ ਆਪਾਂ ਖਲਾਰਾ ਬਾਹਲਾ ਪਾ ਲਿਆ ਹਨਾ।
ਪਰ ਗੱਲ ਤਾਂ ਫਿਰ ਉਹੀ ਹੈ ਨਾ, ਚੱਲ ਕੋਈ ਨਹੀਂ।
ਤੇ ਬਾਕੀ ਫੇਰ
ਖਲਾਰਾ ਆਪਣਾ ਬਾਹਲਾ ਆਇਆ ਨਾ, ਆਪਾਂ ਸਾਰੇ ਪਿੰਡ 'ਚ ਆਪਾਂ ਨੂੰ ਜਿਹੜਾ ਵੀ ਦੀਂਦਾ ਆਪਾਂ ਨੂੰ ਮਤਲਬ ਕੋਈ ਵੀ ਆਪਾਂ ਨੂੰ ਯਾਰ ਮਤਲਬ ਆਪਣੇ ਵੱਲੋਂ ਫੀਡ ਪਾਉਣੇ ਆ ਜਾਂ ਦੁੱਧ ਪਾਉਣੇ ਆ ਹਨਾ, ਜਾਂ ਕੋਈ ਵੀ ਆਪਾਂ ਮਤਲਬ ਦਵਾਈ ਦੇ ਦਿੰਦੇ ਆ, ਆਪਣੀ ਤਾਂ ਆਹੀ ਸੇਵਾ ਹੈ।
ਹਾਂ ਹਾਂ ਆਹੀ ਸੇਵਾ। ਹਾਂ, ਆ ਜਾ ਆ ਜਾ ਆ ਜਾ, ਭੱਜ ਭੱਜ।
ਹੁਣ ਉਹ ਆਉਂਦੀ ਇੱਕ ਭੱਜੀ, ਉਹ ਦੇਖੋ ਦਿਸ ਗਈ, ਹੋ ਸਕਦਾ ਮਤਲਬ ਦਾ ਸ਼ਾਇਦ ਇਹਨਾਂ ਦੀ ਮਾਤਾ ਹੈ, ਪਰ ਨਹੀਂ ਨਹੀਂ ਨਹੀਂ, ਇਹ ਦੂਜੀ ਹੈ, ਦੂਜੀ ਹੈ।
ਨਹੀਂ ਉਹ ਨਹੀਂ ਆਇਆ, ਉਰੇ ਆ, ਉਰੇ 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 ਆਜੋ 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 ਆਇਆ।
ਆ ਗਈ, ਆ ਜਾ। ਇਹ ਵੀ ਬਹੁਤ ਹੋ ਗਿਆ। ਬਸ ਬਸ, ਉਹ ਤੁਹਾਡੀ, ਨਹੀਂ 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 ਨਹੀਂ, ਉਰਾਂ ਜਾ, ਉਰਾਂ ਜਾ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਯਾਰ, ਲੜਨਾ ਉਹ ਬਸ ਬਸ, ਨਹੀਂ ਨਹੀਂ ਲੜਨਾ ਨਹੀਂ ਯਾਰ, ਇੰਨਾ ਗਰਮ ਨਾ ਹੋਇਆ ਕਰੋ ਤੁਸੀਂ।
ਲੈ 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 ਲੈ, ਆਹ ਦੇਖੋ, ਲੈ ਲੈ। ਨਹੀਂ ਯਾਰ, ਆ ਜਾ, ਉਰਾਂ ਜਾ, ਉਰਾਂ ਜਾ, ਆ ਜਾਓ, ਆ ਜਾਓ, ਆ ਜਾਓ।
ਉਰੇ ਆ, ਆਇਆ, ਆ ਜਾ ਆ ਜਾ ਆ ਜਾ।
ਖਾ ਲੈਂਦੇ, ਖਾ ਲੈਂਦੇ ਪੁੱਤ,
ਨਾ ਬਈ ਉਰੇ ਖਾ ਲੈਣ ਦੇ ਯਾਰ, ਇੰਨਾ ਗਰਮ ਨਾ ਹੋਇਆ ਕਰ ਭਾਊ ਤੂੰ ਯਾਰ, ਠੰਡਾ ਰਿਹਾ ਕਰ ਥੋੜਾ ਜਿਹਾ, ਉਹ ਦਿਮਾਗ ਠੰਡਾ ਰੱਖਿਆ ਕਰ।
ਖਾ ਲੈਂਦੇ, ਖਾ ਲੈਂਦੇ, ਆ ਜਾ, ਆ ਜਾ, ਆ ਜਾ।
ਆ ਜਾ ਆ ਜਾ, ਉਰੇ ਆ ਉਰੇ ਆ, ਹੁਣ ਲਾਡ ਕਰਨ ਲੱਗ ਗਏ ਹਨਾ।
ਨਹੀਂ ਡਰਦੀ ਆ ਜੇ ਵਿਚਾਰੇ। ਨਾ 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 ਨਾ, ਐ ਐ ਐ ਦੇ ਲਾਡ ਕਰਦੇ ਆ, ਲਾਡ ਕਰਦੇ ਆ।
ਆ ਜਾ ਆ ਜਾ ਆ ਜਾ ਆ ਜਾ,
ਇਹਨਾਂ ਨੂੰ ਅੱਡ ਪਾਈ ਗੋਰੇ, ਇੱਥੇ ਇੱਥੇ ਨਹੀਂ ਖਾਣੀ, ਮੈਨੂੰ ਪਤਾ ਇੱਥੇ ਆਪਦੀ ਥਾਂ ਤੇ ਨਹੀਂ ਇਹਨਾਂ ਨੇ ਆਉਣ ਦੇਣਾ।
ਅੱਡ ਪਾ ਦੇ। ਆ ਜਾ ਉਰੇ ਆ, ਇੱਕ ਵਾਰੀ ਥੋੜੀ ਪਾ ਕੇ ਤੇ ਵੇਖੀ ਇਹਨੂੰ।
ਦੇਖ ਲੈ,
ਉਰੇ ਆ ਇੱਥੇ, ਆ ਇੱਥੇ, ਆ ਲੈ।
ਇਹ ਆਪ ਖਾਣਗੇ। ਲੈ
ਆ ਜਾ ਉਰੇ ਆ, ਆ ਜਾ, ਆ ਜਾ, ਖਾ।
ਆ ਐ ਆ ਦੇਖ, ਲੈ ਲੈ ਆ ਦੇਖ।
ਬਾਈ ਸਾਡੇ ਆ ਜਾਓ ਬਈ ਸਾਡੇ YouTube ਤੇ ਸਾਰੇ ਜਣੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਵੀ ਕੁਛ ਨਾ ਕੁਛ ਇਹਨਾਂ ਵਾਸਤੇ ਕਰਨਾ ਚਾਹੁੰਦੇ ਹਾਂ। ਅਸੀਂ ਇਹੀ ਮੰਨ ਕੇ ਚੱਲੋ ਰਾਇ ਕਰਦੇ ਜਿਹੜੀ ਅਸੀਂ ਹਨਾ ਵੀ ਅਸੀਂ ਇਹਨਾਂ ਵਾਸਤੇ ਕੁਛ ਨਾ ਕੁਛ ਵੱਡਾ ਕਰਨਾ ਚਾਹੁੰਦੇ ਹਾਂ। ਮੈਂ, ਦੀਪਾ ਤੇ ਇੱਕ ਬਾਈ ਤੇਜੀ ਆ ਹਨਾ। ਸਾਡੀ ਸੋਚ ਇਹੀ ਹੈ ਵੀ ਅਸੀਂ ਇਹਨਾਂ ਵਾਸਤੇ ਕੁਛ ਨਾ ਕੁਛ ਬਹੁਤ ਵੱਡਾ ਕਰੀਏ, ਜਿਹੜਾ ਮਿਸਾਲ ਬਣ ਜਾਏ ਹਨਾ। ਕਿਉਂਕਿ ਸਾਡੇ ਜ਼ਿਲ੍ਹੇ 'ਚ ਕੋਈ ਸ਼ੈਲਟਰ ਨਹੀਂ ਹੈਗਾ, ਬਹੁਤ ਘੱਟ ਆ, ਹੈਗੇ ਤਾਂ ਹੈ ਚਲੋ ਮਲੋਟ ਕੁੜੀ ਵਿਚਾਰੀ ਕਰਦੀ ਆ ਹਨਾ, ਜਿੰਨੇ ਜੋਗੀ ਹੈਗੀ ਆ, ਗਿੱਦੜਵਾਹੇ ਹੈਗੀ ਆ ਤੇ ਆਪਣੇ ਬਠਿੰਡੇ।
ਛੋਟੇ ਸ਼ੈਲਟਰ ਆਪਣੇ ਬਸ ਇੰਨਾ ਜਿਹੜਾ ਮਾੜਾ ਮੋਟਾ ਬਣਿਆ ਥਾਂ ਉੱਥੇ ਚਲੇ।
ਹਾਂ ਭਾਈ, ਹਾਂ, ਅਸੀਂ ਸਾਡਾ YouTube ਚੱਲ ਪਏ ਤਾਂ ਅਸੀਂ ਬਹੁਤ ਵੱਡਾ ਕਰਨਾ ਚਾਹੁੰਦੇ ਹਾਂ ਇਹਨਾਂ ਵਾਸਤੇ। ਤੇ ਵੀ ਵੀਡੀਓ YouTube ਤੇ ਵੇਖਿਆ ਕਰੋ ਸਾਡੀਆਂ, ਤੇ ਮੰਨ ਕੇ ਚਲੋ ਆਪਦੇ ਰਾਏ ਰੱਖਿਆ ਕਰੋ ਕਮੈਂਟ ਕਰਕੇ ਹਨਾ। ਜੋ ਵੀ ਤੁਹਾਡੀ ਰਾਏ ਹੈ, ਜਿੱਥੇ ਅਸੀਂ ਗਲਤ ਆ ਸਾਨੂੰ ਦੱਸਿਆ ਕਰੋ ਵੀ ਭਾਈ ਤੁਹਾਡੀ ਇੱਥੇ ਗਲਤੀ ਹੈ। ਤਾਂ ਤੁਸੀਂ ਹਰ ਵੀਡੀਓ 'ਚ ਆਪਣੀ ਰਾਏ ਜ਼ਰੂਰ ਰੱਖਿਆ ਕਰੋ ਕਮੈਂਟ ਕਰਕੇ।